ਦੋਸਤੋ, ਦੁਨੀਆ ਦੀ ਸਭ ਤੋਂ ਮਹਿੰਗੀ ਸ਼ਾਦੀ ਐਲਾਨ ਦਿੱਤਾ ਗਿਆ। ਇਹ ਜਿਹੜੀ ਸ਼ਾਦੀ ਅੰਬਾਨੀਆਂ ਦੇ ਘਰੇ ਹੋ ਰਹੀ ਹੈ, ਚੀਕਾਂ ਕਢਾਈਆਂ ਪਈਆਂ ਨੇ ਖਰਚੇ ਵਾਲੀਆਂ। ਹਾਲਾਂਕਿ ਜਿੰਨੀ ਅੰਬਾਨੀ ਦੀ ਜਾਇਦਾਦ ਹੈ, ਉਸ ਦਾ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ ਵੀ ਖਰਚਾ ਨਹੀਂ ਕਰ ਰਹੇ। ਪਰ ਜਿਸ ਤਰ੍ਹਾਂ ਫੋਰਨ ਦੇ ਮੀਡੀਆ ਨੇ ਲਿਖਿਆ, ਚਲੋ ਇੰਡੀਆ ਵਾਲੇ ਨੇ ਤਾਂ ਕੀ ਲਿਖਣਾ, ਫੋਰਨ ਦੇ ਮੀਡੀਆ ਨੇ ਜੋ ਅਪਡੇਟ ਦਿੱਤੀਆਂ ਨੇ ਕਿ ਪੰਜ ਹਜ਼ਾਰ ਕਰੋੜ ਰੁਪਏ ਅੰਦਾਜ਼ਨ ਇਸ ਸ਼ਾਦੀ 'ਤੇ ਲੱਗਿਆ ਅਤੇ ਖਰਚਾ ਇਸ ਤੋਂ ਵੱਧ ਵੀ ਹੋ ਸਕਦਾ ਹੈ। ਸੋ ਇਸ ਸਿਲਸਿਲੇ ਵਿੱਚ ਇਸ ਖਰਚੇ ਦੇ ਮੁਤੱਲਕ ਅਗਰ ਜ਼ਿਕਰ ਕਰੀਏ ਜਾਂ ਵੀ ਵੀ ਆਈ ਦੇ ਮੁਤੱਲਕ ਜ਼ਿਕਰ ਕਰੀਏ ਤਾਂ ਵਿਸ਼ਵ ਦੇ ਮੀਡੀਆ ਦੇ ਵਿੱਚ ਇਸ ਦੀ ਚਰਚਾ ਹੈ। ਅਲ ਜਜ਼ੀਰਾ ਚੈਨਲ, ਜਿਹੜਾ ਕਾਫੀ ਹੱਦ ਤੱਕ ਲੋਕ ਫਾਲੋ ਕਰਦੇ ਨੇ, ਉਸ ਨੇ ਵੀ ਆਖਿਆ ਕਿ ਹੱਦ ਤੋਂ ਜ਼ਿਆਦਾ ਬੇਤਹਾਸ਼ਾ ਪੈਸਾ ਪਾਣੀ ਦੀ ਤਰ੍ਹਾਂ ਵਹਾਇਆ ਜਾ ਰਿਹਾ ਭਾਰਤ ਵਰਗੇ ਮੁਲਕ ਦੇ ਵਿੱਚ। ਸੋ ਜਿਸ ਤਰ੍ਹਾਂ ਮੁੰਬਈ ਦੇ ਜੀਓ ਵਰਲਡ ਸੈਂਟਰ ਦੇ ਵਿੱਚ ਬਾਈ ਬਾਰਾਂ ਜੁਲਾਈ ਦੀ ਰਾਤ ਨੂੰ ਇਸ ਦੁਨੀਆ ਦੇ ਦਸਵੇਂ ਸਭ ਤੋਂ ਅਮੀਰ ਤੇ ਏਸ਼ੀਆ ਦੇ ਅਮੀਰ ਮੁਕੇਸ਼ ਅੰਬਾਨੀ ਦੇ ਪੁੱਤਰ ਦੀ ਸ਼ਾਦੀ ਹੋਈ ਹੈ, ਜਿਸ ਦੇ ਵਿੱਚ ਬ੍ਰਿਟੇਨ ਦੇ ਦੋ ਸਾਬਕਾ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਤੇ ਟੋਨੀ ਬਲੇਅਰ ਤੇ ਹੋਰ ਵਿਸ਼ਵ ਦੀਆਂ ਵੱਡੀਆਂ ਹਸਤੀਆਂ ਪੁੱਜੀਆਂ ਨੇ। ਤੇ ਇਸ ਸਿਲਸਿਲੇ ਵਿੱਚ ਅਮਰੀਕਾ ਤੋਂ ਲੈ ਕੇ ਬ੍ਰਿਟੇਨ ਤੱਕ ਵੱਡੇ ਮੀਡੀਆ ਹਾਊਸ ਇਸ ਸ਼ਾਦੀ ਨੂੰ ਕਵਰ ਕਰ ਰਹੇ ਨੇ। American media house New York Times ਦੀ ਰਿਪੋਰਟ ਹੈ ਕਿ ਭਾਰਤ ਦੇ ਵਿੱਚ ਨਾ ਬਰਾਬਰੀ ਇੰਨੀ ਹੈ, ਪੰਜ ਛੇ ਹਜ਼ਾਰ ਬੱਚਾ ਭਾਰਤ 'ਚ ਰੋਜ਼ ਗਰੀਬੀ, ਗੁਰਬਤ, ਭੁੱਖਮਰੀ, ਕੁਪੋਸ਼ਣ ਨਾਲ ਮਰਦਾ ਹੈ। ਦੂਸਰੇ ਪਾਸੇ ਨਿਊਯਾਰਕ ਟਾਈਮਜ਼ ਨੇ ਲਿਖਿਆ ਕਿ ਸਾਲ ਭਰ ਚੱਲੀ ਇਸ ਅੰਬਾਨੀਆਂ ਦੀ ਸ਼ਾਦੀ ਨੇ, ਅਮੀਰੀ ਨੇ ਸਭ ਦਾ ਦੁਨੀਆ ਦਾ ਧਿਆਨ ਆਕਰਸ਼ਿਤ ਕੀਤਾ। ਇਸ ਸ਼ਾਦੀ ਦੇ ਵਿੱਚ ਭਾਰਤ ਦੇ ਅਮੀਰਾਂ ਦੀ ਜ਼ਿੰਦਗੀ ਦੀ ਝਲਕ ਪੇਸ਼ ਕੀਤੀ ਗਈ। ਤੇਜ਼ੀ ਨਾਲ ਵਧਦੀ ਹੋਈ ਅਰਥ ਵਿਵਸਥਾ ਨੂੰ ਉਤਸ਼ਾਹਤ ਕਰਨ ਵਾਲੀ ਸਰਕਾਰ ਕਿਸ ਤਰ੍ਹਾਂ ਅਰਬਪਤੀਆਂ ਦੀ ਜਾਇਦਾਦ ਵਧਾਉਣ 'ਚ ਲੱਗੀ ਹੈ। ਇਹ ਇੰਡੀਅਨ ਇਕੋਨਮੀ ਦਾ ਇੱਕ ਕਬਜ਼ਾ ਆ। ਫੋਨ ਨੈਟਵਰਕਸ ਤੇ ਹਸਪਤਾਲਾਂ ਨੂੰ ਲੈ ਕੇ ਸੁਪਰ ਮਾਰਕੀਟ ਤੱਕ ਸਭ ਕੁਝ ਵੱਡਿਆਂ ਦੇ ਕੰਟਰੋਲ ਦੇ ਵਿੱਚ ਹੈ। ਨਿਊਯਾਰਕ ਟਾਈਮਜ਼ ਨੇ ਆਕਸਫਾਮ ਅਤੇ ਦਾ ਰਾਈਜ਼ ਆਫ ਬਿਲੀਨੀਅਰ ਰਾਜ ਦੀ ਰਿਪੋਰਟ ਦੇ ਮੁਤਾਬਕ ਹਵਾਲਾ ਦਿੱਤਾ ਹੈ ਕਿ ਭਾਰਤ ਵਿੱਚ ਸਾਲ ਦੋ ਹਜ਼ਾਰ ਦੋ, ਸੰਨ ਦੋ ਹਜ਼ਾਰ ਦੇ ਵਿੱਚ, ਜਾਣੀ ਕਿ ਚੌਵੀ ਸਾਲ ਪਹਿਲਾਂ ਇੰਡੀਆ 'ਚ ਸਿਰਫ ਨੌ ਬੰਦੇ ਅਰਬਪਤੀ ਸੀਗੇ, ਪਰ ਹੁਣ ਇੰਡੀਆ ਦੇ ਵਿੱਚ ਦੋ ਸੌ ਤੋਂ ਵੱਧ ਬੰਦਾ ਅਰਬਪਤੀ ਬਣ ਚੁੱਕਾ। ਹਿਸਾਬ ਲਾ ਲਓ ਚੌਵੀ ਸਾਲਾਂ 'ਚ ਆਮ ਲੋਕਾਂ ਨੇ ਕਿੰਨੀ ਕੁ ਤਰੱਕੀ ਕੀਤੀ ਹੈ, ਪਰ ਚੌਵੀ ਸਾਲਾਂ ਦੇ ਵਿੱਚ ਇੱਕ ਸੌ ਇਕਾਨਵੇਂ ਅਰਬਪਤੀ ਵੱਧ ਗਏ ਨੇ। ਆ ਪਿਛਲੇ ਚੌਦਾਂ ਸਾਲਾਂ 'ਚ ਤਾਂ ਰਿਕਾਰਡ ਟੁੱਟ ਗਿਆ ਮੋਦੀ ਸਾਹਿਬ ਦੇ ਰਾਜ। ਫੋਰਬਸ ਦੀ ਸੂਚੀ ਦੇ ਮੁਤਾਬਕ ਇਹਨਾਂ ਦੇ ਕੋਲ ਜਿਹੜੇ ਭਾਰਤ ਦਾ ਦੋ ਸੌ ਦੇ ਕਰੀਬ ਅਰਬਪਤੀ ਹੈ, ਇਹਨਾਂ ਕੋਲ ਇੱਕ ਟ੍ਰਿਲੀਅਨ ਡਾਲਰ ਹੈ। ਮੈਨੂੰ ਲੱਗਦਾ ਸਾਰੇ ਪਿੰਡ ਦਾ ਥੁੱਕ ਮੁੱਕ ਜਾਵੇ ਇਸ ਨੂੰ ਗਿਣਦਿਆਂ, ਜੋ ਦੇਸ਼ ਦੀ ਜੀ ਡੀ ਪੀ ਦਾ ਇੱਕ ਤਿਹਾਈ ਹੈ, ਜਾਣੀ ਜਿੰਨੀ ਦੇਸ਼ ਦੀ ਜੀ ਡੀ ਪੀ ਹੈ, ਟੋਟਲ ਆਮਦਨ ਹੈ, ਉਹਦਾ ਇਹ ਤੀਹ ਪਰਸੈਂਟ ਹੈ। ਇਸ ਲਈ ਭਾਰਤ ਵਿੱਚ ਆਬਾਦੀ ਦੇ ਵਿੱਚ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਲੋਕ ਨੇ ਉਹਨਾਂ ਦੀ ਤਾਦਾਦ ਵੱਧ ਰਹੀ ਹੈ। ਮੋਦੀ ਸਾਹਿਬ ਤਾਂ ਆਪ ਮੰਨਦੇ ਨੇ ਕਿ ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾ ਰਿਹਾ। ਅਮਰੀਕਾ ਦੇ ਇਸ ਵੱਡੇ ਅਖਬਾਰ ਸਮੂਹ Times of New York time the report ਹੈ ਕਿ ਭਾਰਤ ਵਿੱਚ ਇਹ ਨਾ ਬਰਾਬਰੀ, ਅਮੀਰ ਤੇ ਗਰੀਬ ਦਾ ਪਾੜਾ ਉਸ ਤਰ੍ਹਾਂ ਜਿਸ ਤਰ੍ਹਾਂ ਉੱਨੀਵੀਂ ਸਦੀ 'ਚ ਅਮਰੀਕਾ 'ਚ ਸੀਗਾ, ਤੇ ਉਸ ਦੌਰ ਦੇ ਵਿੱਚ ਧਾਂਦਲੀ, ਭ੍ਰਿਸ਼ਟਾਚਾਰ ਤੇ ਲੋਕਾਂ ਦਾ ਸ਼ੋਸ਼ਣ ਕਰਕੇ ਅਰਬਪਤੀ ਬਣੇ ਸਨ ਅਮਰੀਕਨ ਬਿਜ਼ਨਸਮੈਨ। ਉਹ ਵੀ ਆਪਣੀ ਦੌਲਤ ਦਾ ਇਸੇ ਤਰ੍ਹਾਂ ਦਿਖਾਵਾ ਕਰਦੇ ਸੀ ਜੋ ਹੁਣ ਭਾਰਤੀ ਅੰਬਾਨੀ ਅਡਾਨੀ ਕਰ ਰਹੇ ਨੇ। ਇਸ ਤਰ੍ਹਾਂ ਬ੍ਰਿਟੇਨ ਦੇ ਬੀ ਬੀ ਸੀ ਉਸਨੇ ਵੀ ਲਿਖਿਆ ਕਿ ਮੁਕੇਸ਼ ਅੰਬਾਨੀ ਦੁਨੀਆ ਦਾ ਸਭ ਤੋਂ ਦਸਵਾਂ ਅਮੀਰ ਹੈ, ਦੁਨੀਆ ਦਾ ਏਸ਼ੀਆ ਦਾ ਸਭ ਤੋਂ ਵੱਡਾ ਅਮੀਰ ਹੈ ਪਹਿਲਾ। ਫੋਰਬਸ ਦੀ ਸੂਚੀ ਦੇ ਮੁਤਾਬਕ ਇਸ ਦੀ ਜਾਇਦਾਦ ਇੱਕ ਸੌ ਪੰਦਰਾਂ ਬਿਲੀਅਨ ਡਾਲਰ ਹੈ। ਹਾਲਾਂਕਿ ਬੀ ਬੀ ਸੀ ਨੇ ਨਹੀਂ ਦੱਸਿਆ ਕਿ ਉਹ ਆਪਣੇ ਬੇਟੇ ਦੀ ਸ਼ਾਦੀ ਤੇ ਕਿੰਨਾ ਖਰਚ ਕਰ ਰਿਹਾ, ਪਰ ਇਸ ਸ਼ਾਦੀ ਦੇ ਵਾਸਤੇ ਦੇਸ਼ ਭਰ ਦੇ ਵਿੱਚ ਮਹਿਮਾਨਾਂ ਨੂੰ ਢੋਣ ਵਾਸਤੇ ਤਿੰਨ ਫਾਲਕਨ ਦੋ ਹਜ਼ਾਰ ਜੈਟ ਰੈਂਟ ਤੇ ਲਏ ਹੋਏ ਨੇ, ਤੇ ਇਸ ਤੇ ਚੱਲਦਿਆਂ ਹੋਰ ਬਹੁਤ ਸਾਰੇ ਛੋਟੇ ਜੈਟ ਰੈਂਟ ਤੇ ਲਏ ਹੋਏ ਨੇ। ਤੇ ਇਸ ਵਿਆਹ ਦੇ ਚੱਲਦਿਆਂ ਮੁੰਬਈ ਦੇ ਬਹੁਤ ਸਾਰੇ ਰੋਡ ਘੰਟਿਆਂ ਲਈ ਸੀਲ ਕੀਤੇ ਗਏ ਨੇ। ਲੋਕਾਂ ਨੂੰ ਘਰਾਂ ਤੋਂ ਕੰਮ ਤੇ ਆਉਣ ਲਈ ਕਿਹਾ ਗਿਆ, ਆਨਲਾਈਨ ਆਫਲਾਈਨ ਜਿਹੜਾ ਹੈਗਾ ਸਾਰਾ ਕਰ ਦਿੱਤਾ ਗਿਆ ਆਫ। ਇਸ ਕਰਕੇ ਲੋਕ ਘਰਾਂ ਤੋਂ ਕੰਮ ਕਰਦੇ ਨੇ, ਦਫ਼ਤਰ ਬੰਦ ਨੇ, ਫੁੱਟ ਪੇ ਫੁੱਟਪਾਥ ਤੇ ਦੁਕਾਨਾਂ ਤੇ ਸਮਾਨ ਵੇਚਣ ਵਾਲੇ ਵੀ ਦੌੜਾ ਦਿੱਤੇ ਨੇ। ਤੇ ਮੈਨੂੰ ਯਾਦ ਹੈ ਜਦੋਂ ਮਿਸਿਸ ਬਾਦਲ ਸੁਰਿੰਦਰ ਕੌਰ ਦੀਆਂ ਅਸਥੀਆਂ ਲੈ ਕੇ ਆਏ ਸੀ ਪ੍ਰਕਾਸ਼ ਸਿੰਘ ਬਾਦਲ ਦਾ, ਗੁਰਦੁਆਰੇ ਦੁੱਖ ਨਿਵਾਰਨ ਦੇ ਲਾਗੇ ਜਿਹੜੇ ਆ ਗਰੀਬ ਗਰੂਬ ਕੜੇ ਵੇਚਦੇ ਆ, ਸਭ ਦੁੜਕੀ ਲਵਾਤੀ ਸੀਗੀ। ਸੋ ਇਸ ਸੰਬੰਧੀ ਕਤਰ ਦੇ ਅਲ ਜਜ਼ੀਰਾ ਚੈਨਲ ਦਾ ਲਿਖਣਾ ਕਿ ਅੰਬਾਨੀ ਦੀ ਸ਼ਾਦੀ ਦੀ ਹੱਦ ਦੇ ਵਿੱਚ ਪੈਸਾ ਇਸ ਤਰ੍ਹਾਂ ਵਹਾਇਆ ਗਿਆ ਕਿ ਦੁਨੀਆ ਦੇ ਇਤਿਹਾਸ 'ਚ ਕਦੇ ਦੇਖਿਆ ਨਹੀਂ। ਪਹਿਲੀਆਂ ਗੱਲਾਂ ਜੋ ਰਾਜਿਆਂ ਸਮੇਂ ਸੁਣੀਆਂ ਸੀ ਉਹ ਦਿਖ ਰਹੀਆਂ ਨੇ। ਅਲ ਜਜ਼ੀਰਾ ਨੇ ਇਸ ਸ਼ਾਦੀ ਦੇ ਦੋ ਪੱਖ ਪੇਸ਼ ਕੀਤੇ ਨੇ ਕਿ ਇੱਕ ਤਾਂ ਰਿਲਾਇੰਸ ਦੇ ਅਧਿਕਾਰੀ ਦੇ ਹਵਾਲੇ ਨਾਲ ਲਿਖਿਆ ਕਿ ਇਹ ਸ਼ਾਦੀ ਭਾਰਤ ਦੇ ਵਧਦੇ ਹੋਏ ਇਕਨੋਮਿਕਸ ਰੁਤਬੇ ਨੂੰ ਦਿਖਾਉਂਦੀ ਹੈ। ਦੂਸਰੇ ਪੱਖ ਦੀ ਗੱਲ ਲਿਖੀ ਹੈ ਕਿ ਜਿਸ ਤਰ੍ਹਾਂ ਕੇਰਲ ਦੇ ਨੇਤਾ ਥਾਮਸ ਇਸਾਕ ਦੇ ਹਵਾਲੇ ਨਾਲ ਦੱਸਿਆ ਕਿ ਇਸ ਸ਼ਾਦੀ ਤੇ ਜਿਹੜਾ ਖਰਚਾ ਕੀਤਾ ਗਿਆ ਇਹ ਗਰੀਬਾਂ ਦਾ ਤੇ ਧਰਤੀ ਤੇ ਕੀਤਾ ਗਿਆ ਪਾਪ ਹੈ। ਇਹ ਇੱਕ ਕੇਰਲ ਦੇ ਨੇਤਾ ਨੇ ਇਸ ਨੂੰ ਧਰਤੀ ਦੇ ਲੋਕਾਂ ਤੇ ਪਾਪ ਤੇ ਗਰੀਬਾਂ ਦੇ ਨਾਲ ਹੋਇਆ ਪਾਪ ਲਿਖਿਆ। ਹਾਲਾਂਕਿ ਅਮਰੀਕਾ ਦੇ C N N media group ਨੇ ਲਿਖਿਆ ਕਿ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦਾ ਵਿਆਹ ਸਮਾਰੋਹ ਉਨੱਤੀ ਦਸੰਬਰ ਨੂੰ ਸ਼ੁਰੂ ਹੋਇਆ ਸੀ ਤੇ ਜੁਲਾਈ 'ਚ ਅਜੇ ਵੀ ਜਾਰੀ ਹੈ। ਸੋ ਭਾਰਤ ਦੇ ਵਿੱਚ ਸ਼ਾਦੀਆਂ ਦੇ ਵਿੱਚ ਕਈ ਦਿਨ ਚੱਲਣਾ ਆਮ ਗੱਲ ਹੈ, ਲੇਕਿਨ ਸੱਤ ਮਹੀਨੇ ਚੱਲਣ ਵਾਲੀ ਸ਼ਾਦੀ ਅਸੀਂ ਕਦੇ ਸੁਣੀ ਨਹੀਂ, ਸੱਤ ਮਹੀਨੇ। ਇਸ ਰਿਪੋਰਟ ਦੇ ਵਿੱਚ ਸੀ ਐਨ ਐਨ ਲਿਖਦਾ ਕਿ ਉਨੱਤੀ ਦਸੰਬਰ ਨੂੰ ਹੋਈ ਇਸ ਸਗਾਈ ਦੇ ਦੌਰਾਨ, ਰੋਕੇ ਦੇ ਦੌਰਾਨ ਬਾਰਾਂ ਜੁਲਾਈ ਤੱਕ ਇਹ ਸ਼ਾਦੀ ਦਾ ਇਵੈਂਟ ਦੱਸਿਆ ਗਿਆ ਸੀ ਉਨੱਤੀ ਦਸੰਬਰ ਤੋਂ। ਸੀ ਐਨ ਐਨ ਦੀ ਰਿਪੋਰਟ ਦੱਸਦੀ ਹੈ ਕਿ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੇ ਵਿਆਹ ਨੂੰ ਲੈ ਕੇ ਲੋਕਾਂ ਤੇ ਉਤਸ਼ਾਹ ਹੈ, ਪਰ ਆਲੋਚਨਾਵਾਂ ਵੀ ਬਹੁਤ ਹੋ ਰਹੀਆਂ ਨੇ। ਇਹਨਾਂ ਦੇ ਮੁਤਾਬਕ ਸ਼ਾਦੀ ਅਮੀਰਾਂ ਤੇ ਗਰੀਬਾਂ ਦੇ ਦਰਮਿਆਨ ਪਾੜੇ ਨੂੰ ਹੋਰ ਵਧਾ ਰਹੀ ਹੈ।
ਅੰਬਾਨੀ ਪਰਿਵਾਰ ਨੂੰ ਇਸ ਦਾ ਵੀ ਅਹਿਸਾਸ ਹੋਣਾ ਚਾਹੀਦਾ ਹੈ। ਇਸ ਲਈ ਕੁਝ ਸਮਾਰੋਹ ਤੋਂ ਪਹਿਲਾਂ ਉਹਨਾਂ ਨੇ ਕੁਝ ਦਾਨ ਪੁੰਨ ਵੀ ਕੀਤਾ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਪੰਜਾਹ ਦੇ ਕਰੀਬ ਗਰੀਬ ਜੋੜਿਆਂ ਦਾ ਆਪਣੇ ਕੋਲੋਂ ਵਿਆਹ ਕੀਤਾ ਅਤੇ ਇਹਨਾਂ ਜੋੜਿਆਂ ਨੂੰ ਗਹਿਣੇ ਅਤੇ ਨਾਲ ਨਾਲ ਇੱਕ ਸਾਲ ਦਾ ਘਰੇਲੂ ਰਾਸ਼ਨ, ਆਟਾ, ਦਾਲ ਵੀ ਇੱਕ ਸਾਲ ਲਈ ਦਿੱਤਾ। ਇਸ ਸੰਬੰਧੀ ਅਮਰੀਕਾ ਦਾ ਅਖਬਾਰ ਹੈ ਗਾਰਡੀਅਨ ਗਰੁੱਪ, ਉਹਨਾਂ ਨੇ ਲਿਖਿਆ ਕਿ ਇਸ ਤਮਾਸ਼ੇ 'ਤੇ ਪੰਜ ਹਜ਼ਾਰ ਕਰੋੜ ਰੁਪਈਆ ਖਰਚ ਹੋਇਆ। ਨਾ ਸੌਰੀ, ਬ੍ਰਿਟਿਸ਼ ਅਖਬਾਰਾਂ ਦਾ ਗਾਰਡੀਅਨ ਉਹ ਗਰਜਿਆ ਕਿ ਇਸ ਸੰਬੰਧੀ ਬ੍ਰਿਟੇਨ ਦਾ ਜੋ ਸ਼ਾਹੀ ਪਰਿਵਾਰ ਹੈ ਵਿੰਡਸਰ, ਜੋ ਲਿਖਿਆ ਉਹਨਾਂ ਨੇ ਕਿ Ambani weddings after the months of celebration the Windsor of India family set to marry. ਯਾਨੀ ਜੋ ਵਿੰਡਸਰ ਪਰਿਵਾਰ ਹੈ ਇੰਗਲੈਂਡ ਦਾ, ਰਾਣੀ ਦਾ ਸ਼ਾਹੀ ਪਰਿਵਾਰ ਹੈ, ਸ਼ਾਇਦ ਉਹਨਾਂ ਦੀਆਂ ਸ਼ਾਦੀਆਂ ਨੂੰ ਵੀ ਮਾਤ ਪਾਉਂਦੀ ਹੈ ਇਹ ਅੰਬਾਨੀਆਂ ਦੀ ਸ਼ਾਦੀ। ਵਿੰਡਸਰ ਬ੍ਰਿਟੇਨ ਦਾ ਸ਼ਾਹੀ ਪਰਿਵਾਰ ਦਾ ਅੰਤਮ ਨਾਂ ਹੈ, ਲੇਕਿਨ ਇਹ ਨਾਂ ਸ਼ਾਹੀ ਨਿਵਾਸ ਦੇ ਨਾਂ 'ਤੇ ਰੱਖਿਆ ਗਿਆ। ਇਸ ਸੰਬੰਧੀ ਦਾ ਗਾਰਡੀਅਨ ਬ੍ਰਿਟਿਸ਼ ਅਖਬਾਰ ਨੇ ਲਿਖਿਆ ਕਿ ਮੁਕੇਸ਼ ਅੰਬਾਨੀ ਭਾਰਤ ਦਾ ਸਭ ਤੋਂ ਅਮੀਰ ਸ਼ਖਸ ਹੈ ਅਤੇ ਕੁਝ ਸਾਲਾਂ 'ਚ ਜਿਸ ਤਰ੍ਹਾਂ ਇਸਨੇ ਬੇਤਹਾਸ਼ਾ ਖਰਚ ਕੀਤਾ, ਇਸ ਦਾ ਜਿਹੜਾ ਅੰਟਾਲੀਆ ਘਰ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਘਰ ਹੈ। ਵੀਹ ਸੌ ਅਠਾਰਾਂ ਦੇ ਵਿੱਚ ਇਸ ਮੁਕੇਸ਼ ਅੰਬਾਨੀ ਨੇ ਆਪਣੀ ਬੇਟੀ ਦੇ ਵਿਆਹ 'ਤੇ ਵੀ ਅੱਠ ਸੌ ਕਰੋੜ ਰੁਪਈਆ ਖਰਚ ਕੀਤਾ ਸੀ ਅਤੇ ਇੰਨਾ ਪੈਸਾ ਅੱਜ ਤੱਕ ਕਿਸੇ ਵੀ ਭਾਰਤੀ ਸ਼ਾਦੀ 'ਤੇ ਖਰਚ ਨਹੀਂ ਹੋਇਆ। ਬੇਟੀ ਦੇ ਵਿਆਹ 'ਤੇ ਅੱਠ ਸੌ ਅਤੇ ਬੇਟੇ ਵਿਆਹ 'ਤੇ ਅੰਦਾਜ਼ਨ ਪੰਜ ਹਜ਼ਾਰ ਕਰੋੜ ਰੁਪਈਆ, ਪੰਜ ਹਜ਼ਾਰ ਕਰੋੜ, ਤੁਸੀਂ ਹਿਸਾਬ ਲਾ ਲਓ। ਇਸ ਸੰਬੰਧੀ ਹੁਣ ਉਹਦੇ ਛੋਟੇ ਬੇਟੇ ਦੀ ਸ਼ਾਦੀ ਹੈ ਜੋ ਕਈ ਮਹੀਨਿਆਂ ਤੋਂ ਜਾਰੀ ਹੈ। ਬ੍ਰਿਟਿਸ਼ ਅਖਬਾਰ ਗਾਰਡੀਅਨ ਲਿਖਦਾ ਕਿ ਪੰਜ ਮਹੀਨੇ ਤੋਂ ਵੀ ਵੱਧ ਸਮੇਂ ਤੱਕ ਚੱਲੇ ਇਸ ਤਮਾਸ਼ੇ 'ਤੇ ਪੰਜ ਹਜ਼ਾਰ ਕਰੋੜ ਰੁਪਇਆ ਖਰਚਾ ਹੋਣ ਦੀ ਉਮੀਦ ਹੈ। ਇਹ ਰਕਮ ਅੰਬਾਨੀ ਦੀ ਪ੍ਰਾਪਰਟੀ ਦਾ ਮਹਿਜ਼ ਜ਼ੀਰੋ ਪੁਆਇੰਟ ਪੰਜ ਫੀਸਦੀ ਹੈ। ਅਤੇ ਇਸ ਸੰਬੰਧੀ ਹਾਥੀਆਂ ਦਾ ਇਹ ਫੈਨ ਹੈ ਅਤੇ ਬਹੁਤ ਸਾਰੇ ਜਿਹੜੇ ਹਾਥੀਆਂ ਨੂੰ ਇਹ ਜੂਸ ਜਾਸ ਪਿਆਉਂਦਾ ਅਤੇ ਔਰਗੈਨਿਕ ਸੇਬ ਖਵਾਉਂਦਾ ਅਤੇ ਆਪਣੀ ਜੇਬ 'ਤੇ ਵੀ ਇਹ ਸੋਨੇ ਦੇ ਹਾਥੀ ਦੀ ਫੋਟੋ ਲਾ ਕੇ ਰੱਖਦਾ। ਜਸਟਿਨ ਬੀਬਰ ਕੀ, ਫਲਾਂ ਕੀ, ਢਮਕਾ ਕੀ, ਮਤਲਬ ਰਿਹਾ ਹੀ ਨਹੀਂ। ਸਾਧ ਰਾਮਦੇਵ ਤੋਂ ਲੈ ਕੇ ਉਹ ਜਿਹੜਾ ਭਦਰਾਚਾਰੀਆ, ਜਿਹੜਾ ਕਹਿੰਦੇ ਮੈਂ ਕਿ ਮੈਂ ਮੋਦੀ ਸਾਹਿਬ ਦਾ ਯਾਰ ਹੂੰ, ਅਤੇ ਬਾਲੀਵੁੱਡ ਦਾ ਸਟਾਰ, ਕੋਈ ਵੀ ਸਪੋਰਟਸਮੈਨ ਛੱਡਿਆ ਕੋਈ ਨਹੀਂ ਜਿਹੜਾ ਵਿਆਹ 'ਤੇ ਨਾ ਸੱਦਿਆ ਹੋਵੇ। ਸੋ ਇਸ ਸਿਲਸਿਲੇ ਵਿੱਚ ਪਰ ਆ ਪਿਛਲੇ ਦਿਨ ਹੀ ਰਿਲਾਇੰਸ ਵਾਲਿਆਂ ਦਾ ਪੱਚੀ ਪੱਚੀ ਰੁਪਏ ਪੈਕ ਵਧਾ ਦਿੱਤਾ। ਅਤੇ ਇਸ ਦੌਰਾਨ ਜਿਹੜਾ ਤੁਸੀਂ ਵੇਖੋ ਕਿ ਰਾਮਦੇਵ ਸਾਧ ਵੀ ਅਨੰਤ ਅੰਬਾਨੀ ਨਾਲ ਭੰਗੜਾ ਪਾਉਂਦਾ ਨਜ਼ਰ ਆਉਂਦਾ, ਨਾਲ ਉਹਦੇ ਬਾਲ ਸਖਾ ਵੀ ਖੜ੍ਹਾ। ਤੁਸੀਂ ਵੇਖੋਗੇ ਰਾਮਦੇਵ ਵੀ ਟਪੂਸੀਆਂ ਮਾਰਦਾ ਹੈ ਨਾ। ਸ਼ੰਕਰਾਚਾਰੀਆ ਦਾ ਉਚੇਚੇ ਤੌਰ 'ਤੇ ਸਵਾਗਤ ਕੀਤਾ ਗਿਆ ਇਸ ਸ਼ਾਦੀ ਦੇ ਵਿੱਚ। ਯਾਨੀ ਐਡਾ ਤਾਮ ਝਾਮ ਕਿ ਤੁਸੀਂ ਕਲਪਨਾ ਨਹੀਂ ਕਰ ਸਕਦੇ। ਹਾਲਾਂਕਿ ਤੁਸੀਂ ਵੇਖੋ ਕਿ ਬਨਾਰਸੀ ਪਾਨ ਕੀ, ਹੋਰ ਕੀ, ਬੜਾ ਕੁਛ ਇਸ ਸ਼ਾਦੀ ਦੇ ਕੀ ਕਿੱਸੇ ਸੁਣਾਈਏ, ਪਰ ਇਹਦੇ 'ਚ ਆ ਤੁਸੀਂ ਵੇਖੋ ਕਿ ਆ ਇੰਦਰਜੀਤ ਨੇਕੂ ਦਾ ਬਾਪੂ ਸਾਧ ਹੈ ਜਿਹੜਾ, ਉਹ ਵੀ ਇੱਥੇ ਪਹੁੰਚਿਆ ਹੋਇਆ, ਜਿਹੜਾ ਭੂਤ ਫੜਦਾ। ਅਤੇ ਇਸ ਤਰ੍ਹਾਂ ਦਾ ਮਤਲਬ ਵੀ ਵੀ ਆਈ ਪੀ ਅਤੇ ਦੇਸ਼ ਦਾ ਉਪ ਰਾਸ਼ਟਰਪਤੀ ਸਾਬਕਾ ਰਾਮ ਕੋਵਿੰਦ, ਅਤੇ ਉਹ ਵੀ ਪਹੁੰਚਿਆ ਹੋਇਆ। ਇਸ ਦੇ ਨਾਲ ਬਹੁਤ ਸਾਰੇ ਸਿਆਸਤਦਾਨ ਆਪਣੇ ਟੱਬਰ ਦੇ ਨਾਲ ਪਹੁੰਚੇ ਹੋਏ ਨੇ ਅਤੇ ਉਮੀਦ ਹੈ ਕਿ ਅੱਜ ਦੀ ਰਿਸੈਪਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਅਸ਼ੀਰਵਾਦ ਦੇਣ ਲਈ ਪਹੁੰਚਣਗੇ। ਸੋ ਇਸ ਸੰਬੰਧੀ ਵਿਸ਼ਵ ਭਰ ਦੇ ਵੱਡੇ ਲੋਕ ਅਤੇ ਇੰਡੀਆ ਦੇ ਵੱਡੇ ਲੋਕ, ਉਹ ਜਿਹੜਾ ਇੱਕ ਕਥਾਵਾਚਕ ਦੇਵਕੀ ਨੰਦਨ ਠਾਕੁਰ ਉਹ ਵੀ ਪਹੁੰਚਿਆ ਹੋਇਆ, ਜਾਣੀ ਸੰਤ ਸਮਾਜ। ਪੰਜਾਬ ਵਾਲੇ ਸੰਤ ਰਹਿ ਗਏ, ਸੱਦ ਲੈਣੇ ਸੀ ਪੰਜਾਬ ਵਾਲੇ ਵੀ ਅੰਬਾਨੀਆਂ, ਕਿਉਂਕਿ ਜੇ ਤੇਰੀਆਂ ਜੜ੍ਹਾਂ ਨੂੰ ਤੇਲ ਦੇਣਾ ਨਾ ਪੰਜਾਬ ਵਾਲਿਆਂ ਨੇ ਹੀ ਦੇਣਾ। ਇੱਥੇ ਵੀ ਹੈਗੇ ਬਲਜੀਤ ਸਿੰਘ ਦਾਦੂਵਾਲ ਜਾਂ ਹੋਰ ਬੜੇ ਲੋਕ ਨੇ ਭਾਈ, ਸੱਦ ਇਹਨਾਂ ਨੂੰ ਵੀ। ਅਤੇ ਵੈਸੇ ਮਤਲਬ ਤੁਸੀਂ ਵੇਖੋ ਕਿ ਜੇ ਪੈਸਾ ਐਡਾ ਬੇਤਹਾਸ਼ਾ, ਮਤਲਬ ਤਾਮ ਜਾਮ, ਅਤੇ ਠੀਕ ਆ ਤੁਹਾਡੇ ਪਰਸਨਲ ਫੰਕਸ਼ਨ ਨੇ, ਪਰ ਗੱਲ ਇਹ ਹੈ ਕਿ ਇਹਨਾਂ ਵੱਡਿਆਂ ਦੀ ਰੀਸ 'ਚ ਛੋਟੇ ਝੱਗਾ ਚੌੜ ਕਰਦੇ ਨੇ। ਸੋ ਵਿਆਹ ਜੋਗੇ ਦੇ ਰਾਟ ਭੋਗੇ ਦੇ, ਅਤੇ ਇੱਧਰੋਂ ਜੀਓ ਦੇ ਰੇਟ ਵਧਾਈ ਜਾਂਦਾ ਅਤੇ ਬਾਕੀ ਜਿਹੜਾ ਸਾਡੇ ਵਾਲੇ ਕੁਨੈਕਟ ਹੈ ਹੋਰ ਹੈ ਉਹ ਚੱਲਣ ਹੀ ਨਹੀਂ ਦੇ ਰਿਹਾ। ਸਾਡਾ ਤਾਂ ਆਪ ਸ਼ੋਅ ਖਤਮ ਹੋ ਗਿਆ। ਹੁਣ ਇਹ ਨਾ ਕਹੀਏ ਕਿ ਅਸੀਂ ਜਾਣ ਕੇ ਕਰਦੇ ਹਾਂ, ਨਹੀਂ, ਮਤਲਬ ਬੇਤਹਾਸ਼ਾ ਲੁੱਟ ਹਰ ਬਿਜ਼ਨਸ, ਕਿਉਂਕਿ ਸਰਕਾਰਾਂ ਨਾਲ ਸਾਂਝ ਪਿਆਲੀ ਹੈ, ਚੋਰ ਕੁੱਤੀ ਰਲੇ ਹੋਏ ਨੇ। ਠੀਕ ਹੈ ਓਪਨ ਬਿਡ ਹੋਵੇ ਸਾਰਿਆਂ ਦੇ ਵਾਸਤੇ, ਪਰ ਜਦੋਂ ਸਰਕਾਰ ਪ੍ਰਧਾਨ ਮੰਤਰੀ ਇੱਕ ਅਮੀਰ ਦੇ ਵਿਆਹ 'ਚ ਜਾਂਦਾ ਹੈ ਅਤੇ ਦੂਸਰੇ ਦੇ ਜਾਂਦਾ ਨਹੀਂ, ਤਾਂ ਮਤਲਬ ਡੀਲ ਉਹਦੇ ਨਾਲ ਹੈ। ਅਗਲੇ ਪਾਰਟੀ ਫੰਡ ਲਈ ਪੈਸਾ ਦਿੰਦੇ ਨੇ ਅਤੇ ਉਹਨਾਂ ਦੀ ਬਿਨਾਂ 'ਤੇ ਫੀਲੇ ਬਣ ਕੇ ਉਹਨਾਂ ਦੇ ਤੁਸੀਂ ਵੇਖੋ ਕਿ ਇਹ ਕੰਮ ਕਰਦੇ ਨੇ। ਪਾਲਿਸੀਆਂ ਸਰਕਾਰ ਬਣਾਉਂਦੀ ਹੈ ਅਤੇ ਪਾਲਿਸੀ ਬਣਾਉਣ ਦੇ ਪਿੱਛੇ ਪੈਸਾ ਅੰਬਾਨੀ ਅਡਾਨੀ ਵੱਡੇ ਕਾਰਪੋਰੇਟ ਲਾ ਰਹੇ ਨੇ। ਇਹ ਪਹਿਲਾਂ ਵੀ ਚੱਲਦਾ ਸੀ, ਹੁਣ ਵੀ ਚੱਲਦਾ, ਫਿਰ ਬਦਲਿਆ ਕੀ ਹੈ? ਇਹ ਮੰਦਭਾਗਾ ਹੈ। ਸੋ ਚੰਦ ਅਮੀਰ ਨੇ ਜਿਹੜੇ ਪੂਰੀ ਦੁਨੀਆ ਨੂੰ ਲੁੱਟੀ ਜਾ ਰਹੇ ਨੇ।